ਨਾਨਾ ਦੇਵੀ ਦਾ ਬੋਸਾ ਦੇ ਦਰਬਾਰ ਕੀ ਹੈ ਜੈ ਕਰੋ ਵੀਰ ਬਜਰੰਗੇ ਜੈ ਕਰੋ ਨੱਜਲਗੋੜ ਵਾਲੀ ਮਾਈ ਦਾ ਬਹੁਤ ਸਾਤ ਸਮਾਰਕੀ ਜੈ ਤੂ ਵੀ ਗੱਡੀ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਤੇ ਮਹਾਮਾਈ ਨੇ ਮੌਕਾ ਦਿੱਤਾ ਹੈ ਸ਼ਹਿਰ ਦੇ ਸਾਰੇ ਪਤਵੰਤੇ ਔਰ ਸਾਡੇ ਖਾਸ ਕਰਕੇ ਮੰਤਜੀ ਬਾਬਾ ਜੀ ਜਿਹੜੇ ਕਿ ਮਲੇਰ ਕੋੜਲੇ ਤੋਂ ਆਏ ਨੇ ਸਪੈਸ਼ਲੀ ਮਹਾਵੀਰ ਦਲ ਦੇ ਸਾਰੇ ਪਤਵੰਤੇ ਇੱਥੇ ਇਕੱਠੇ ਹੋਏ ਨੇ ਬਹੁਤ ਮੁਬਾਰਕ ਮੌਕਾ ਹੈ ਕਿਉਂਕਿ ਜਦੋਂ ਤਣਕਾ ਤਣਕਾ ਇਕੱਠਾ ਕਰਕੇ ਜਾਂਦਾ ਤਾਂ ਉਹ ਪ੍ਰਸ਼ਾਦ ਬਣ ਜਾਂਦਾ ਤੇ ਪ੍ਰਸ਼ਾਦ ਦੇ ਰੂਪ ਵਿੱਚ ਜਦੋਂ ਮਾਂ ਲੈਣਾ ਦੇਵੀ ਦੇ ਦਰਬਾਰ ਵਿੱਚ ਜਿਹੜੇ ਯਾਤਰੀ ਹੋਣਗੇ ਉਹਨਾਂ ਨੂੰ ਜਦੋਂ ਗ੍ਰਹਿਣ ਕਰਨਗੇ ਤਾਂ ਫਿਰ ਉਹ ਮਹਾਮਾਈ ਦੀ ਜਿਹੜੀ ਸ਼ਕਤੀ ਹੈ ਉਹ ਇਸ ਗੱਲ ਵਿੱਚ ਵਰਤੇਗੀ ਤੇ ਉਹ ਸਾਰਿਆਂ ਦੀ ਬੁੱਧੀ ਜਿਹੜੀ ਹੈਗੀ ਉਹ ਠੀਕ ਕਰੇਗੀ ਮਾਂ ਮਹਾਮਈ ਦੇ ਸਰਨਾਦਰਦਾਸ ਬੇਨਤੀ ਕਰਦੇ ਆ ਕਿ ਨਾਬਾ ਜਿਹੜਾ ਵਿਸ਼ਨੂੰ ਦੀ ਨਾਭੀ ਨਾਲ ਜਾਣਿਆ ਜਾਂਦਾ ਹੈ ਇਹਤੇ ਆਪਣੀ ਕਿਰਪਾ ਬਣਾਈ ਰੱਖਣ ਤੇ ਨਾਬਾ ਜਿਹੜਾ ਹੈਗਾ ਇਸ ਤਰ੍ਹਾਂ ਹੀ ਅੱਛੇ ਕੰਮਾਂ ਵਿੱਚ ਜਿਹੜੇ ਸਾਡੇ ਮਹਾਵੀਰ ਦੇ ਦਲ ਦੇ ਸਾਰੇ ਮੈਂਬਰ ਨੇ ਤੇ ਸਾਰੇ ਸ਼ਹਿਰ ਵਾਸੀ ਨੇ ਅਸੀਂ ਬੜ ਚੜਕੇ ਇਹਨਾਂ ਵਿੱਚ ਯੋਗਦਾਨ ਪਾਉਂਦੇ ਰਹੀਏ ਤੇ ਮਹਾਬਾਈ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਰਹੀਏ ਸਾਰਿਆਂ ਦਾ ਧੰਨਵਾਦ ਕਰਦਾ ਸਾਰੀ ਕਮੇਟੀ ਦਾ ਧੰਨਵਾਦ ਕਰਦਾ ਹਾਂ ਜੀ ਡਾਕਟਰ ਤੁਸੀਂ ਕੀ ਕਹਿੰਦੇ ਜਿਹੜਾ ਨੰਬਰ ਦਾ ਕਸ਼ਤ ਤੇ ਰਵਾਨਾ ਕਰੋ ਸਿਰਿਸ ਨਤਨਦਰ ਮਹਾਵਿਦਲ ਪੰਜਾਬ ਹੈੱਡ ਆਫਿਸ ਚੰਡੀਗੜ੍ਹ ਸਾਖਾ ਨਾਬਾ ਵੱਲੋਂ ਅੱਜ 57ਵਾਂ ਲੰਗਰ ਮਾ ਦੇ ਚਰਨਾਂ ਦੇ ਵਿੱਚ ਪੇਂਟ ਕਰਨ ਵਾਸਤੇ ਜਾ ਰਿਹਾ ਹੈ ਮਹਾਵਿਦਲ ਨਾਬਾ ਵੱਲੋਂ ਇਹ ਲੰਗਰ ਸਾਰੇ ਸ਼ਹਿਰ ਦੇ ਨਿਵਾਸੀਆਂ ਵੱਲੋਂ ਉਹਨਾਂ ਦੇ ਸਹਿਯੋਗ ਦੇ ਨਾਲ ਹੀ ਲੰਗਰ ਲਗਾਇਆ ਜਾਂਦਾ ਹੈ ਨਾ ਹੀ ਕੋਈ ਇਕੱਲਾ ਬੰਦਾ ਐਡਾ ਵੱਡਾ ਯੱਗ ਕਰ ਸਕਦਾ ਹੈ ਤੇ ਨਾ ਹੀ ਕੋਈ ਸੰਸਥਾ ਇਦਾਂ ਕੋਈ ਕਰ ਸਕਦੀ ਹੈ ਜਦੋਂ ਤੱਕ ਸ਼ਹਿਰ ਵਸਿਆਂ ਦਾ ਪੂਰਾ ਸਹਿਯੋਗ ਨਾ ਹੋਵੇ ਉਦੋਂ ਤੱਕ ਕੋਈ ਕੰਮ ਪੂਰਨ ਨਹੀਂ ਹੋ ਸਕਦਾ ਮੈਂ ਸਾਡੇ ਪੰਜਾਬ ਆਵਰਦਲ ਨਾਬਾ ਦੇ ਸਾਖਾ ਦੇ ਸਾਰੇ ਮੈਂਬਰਾਂ ਨੂੰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਰਾਤ ਦਿਨ ਇੱਕ ਕਰਕੇ ਪਹਿਲਾਂ ਸਾਰੇ ਸ਼ਹਿਰ ਦੇ ਪਰਚੇ ਗਟੀਆਂ ਫਿਰ ਉਸ ਤੋਂ ਬਾਅਦ ਟੋਲਾ ਟੋਲਾ ਜਿਹੜਾ ਵੀ ਸਮਾਨ ਸੀ ਉਹ ਯੱਗ ਦੇ ਵਿੱਚ ਪਾਉਣ ਵਾਸਤੇ ਉਹ ਇਕੱਠਾ ਕੀਤਾ ਜਦੋਂ ਇਕੱਠਾ ਕਰਨ ਵਾਸਤੇ ਜਾਂਦੇ ਸੀ ਇੱਕ ਗੱਲ ਜ਼ਰੂਰ ਕਹਿਣਾ ਜਾਂਦਾ ਸ਼ਹਿਰ ਵਾਸੀਆਂ ਨੂੰ ਵੀ ਦੱਸਣਾ ਜਾਂਦਾ ਵੀ ਆਪਾਂ ਦਾਨ ਦਿੰਨੇ ਆ ਦਾਨ ਦਿੰਨੇ ਆ ਤੇ ਦਾਨ ਨਾਲ ਦੀ ਨਾਲ ਪਹਿਲੀ ਵਾਰ ਜਦੋਂ ਬੰਦਾ ਲੈਣ ਵਾਸਤੇ ਜਾਂਦਾ ਹੈ ਤੇ ਉਹਨੂੰ ਦੇਣਾ ਚਾਹੀਦਾ ਹੈ ਤੇ ਜਦੋਂ ਬੱਚੇ ਜਾਂਦੇ ਨੇ ਸਾਡੇ ਲੈਣ ਵਾਸਤੇ ਕਈ ਕਹਿੰਦੇ ਨੇ ਅੱਜ ਸਾਡੀ ਯਾਦ ਨਹੀਂ ਹੈ ਕੋਈ ਕਹਿੰਦਾ ਕੱਲ ਨੂੰ ਲੈ ਜੀ ਕੋਈ ਕਹਿੰਦਾ ਪਰਸ ਇਹੋ ਕਈ ਵਾਰੀ 5 5 6 6 ਗੇੜੇ ਲਾਣੇ ਪੈਂਦੇ ਨੇ ਮੈਂ ਸ਼ਹਿਰ ਵਾਸੀਆਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਬਹੁਤ ਵੱਡਾ ਲੰਗਰ ਸਾਡੂੰ ਇਕੱਠਾ ਕਰਕੇ ਦਿੱਤਾ ਤੇ ਮੈਂ ਹੁਣ ਸਾਰੇ ਮਹਾਭੀਰ ਦਲ ਦਾ ਵੀ ਬਹੁਤ ਹੀ ਸ਼ੁਕਰਗੁਜ਼ਾਰ ਕਰਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਸਾਰਿਆਂ ਦਾ ਬਹੁਤ ਮਾਨ ਸਨਮਾਨ ਦੇ ਨਾਲ ਕੰਮ ਕੀਤਾ ਹੈ ਲੰਗਰ ਦਾ ਤੇ ਖਾਸ ਕਰ ਮੈਂ ਸਾਡੇ ਪ੍ਰਧਾਨ ਰਾਸ਼ਟਰੀ ਪ੍ਰਧਾਨ ਸਾਡੇ ਸ੍ਰੀ ਸਨਤਨ ਦਰ ਮਹਾਭੀਰ ਦਲ ਪੰਜਾਬ ਹੈੱਡ ਆਫਿਸ ਚੰਡੀਗੜ੍ਹ ਦੇ ਜਿਹੜੇ ਕਿ ਮਲੇ ਕੋਲਾ ਵਿੱਚ ਨਿਵਾਸ ਹੈ ਸਾਡੇ ਮਾਨਤ ਸਰੂਪ ਸ਼ਰਨ बिहारी ਜੀ ਜਿਹੜੇ ਕਿ ਆ ਸਾਡੇ ਵਿੱਚ ਅੱਜ ਬਿਰਾਜਮਾਨ ਹੋਏ ਨੇ ਤੇ ਚੰਡੀ ਦੀ ਰਸਮ ਗ੍ਰਹਿਣ ਵਾਸਤੇ ਮੈਂ ਇਹਨਾਂ ਦਾ ਬਹੁਤ-ਬਹੁਤ ਸ੍ਰੀ ਸਨਾਤਨ ਦਰਮਾ ਬਦਲ ਪੰਜਾਬ ਸਾਖਾ ਨਾਭਾ ਵੱਲੋਂ ਜੀ ਆਇਆਂ ਆਖਦਾ ਤੇ ਧੰਨਵਾਦ ਕਰਦਾ ਇਹਨਾਂ ਦੇ ਨਾਲ ਹੀ ਸਾਡੇ ਬਰਨ ਜੀ ਬਰਨ ਜੈਨ ਜੀ ਜਿਹੜੇ ਕਿ ਸਾਡੇ ਨਾਭੇ ਦੇ ਬਹੁਤ ਹੀ ਸਮਾਜ ਸੇਵਕ ਨੇ ਬਹੁਤ ਹੀ ਧਾਰਮਿਕ ਵਿਚਾਰਾਂ ਦੇ ਬੰਦੇ ਨੇ ਇਹਨਾਂ ਦਾ ਵੀ ਮੈਂ ਇੱਥੇ ਆਨ ਤੇ ਨਿਗਾ ਸਵਾਗਤ ਕਰਦਾ ਇਹਨਾਂ ਦੇ ਨਾਲ ਸਾਡੇ ਮੱਖਣ ਸਿੰਘ ਲਾਲ ਕਾ ਜੀ ਜਿਹੜੇ ਉਹ ਆਉਣ ਵਾਲੇ ਬੋਟਾ ਦੇ ਵਿੱਚ ਸਾਡੇ ਅਕਾਲੀ ਦਲ ਤੋਂ ਕੈਂਡੀਡੇਟ ਨਿਯੁਕਤ ਕੀਤੇ ਜਾ ਰਹੇ ਨੇ ਤੇ ਉਹਨਾਂ ਦਾ ਵੀ ਇੱਥੇ ਆਂਦੇ ਉੱਤੇ ਮੈਂ ਬਹੁਤ ਬਹੁਤ ਨਿਗਾ ਸਵਾਗਤ ਕਰਦਾ ਸਾਡੇ ਰਵਿੰਦਰ ਸਿੰਘ ਵੀਰ ਜੀ ਜਿਹੜੇ ਸਮਾਜ ਸੇਵਿਕ ਨੇ ਨਾਬੇ ਦੇ ਵਿੱਚ ਕਾਫੀ ਕੰਮ ਕਰ ਰਹੇ ਨੇ ਸਮਾਜ ਸੇਵਾ ਦਾ ਇਹਨਾਂ ਦਾ ਵੀ ਇੱਥੇ ਆਣ ਦੇ ਉੱਤੇ ਮੈਂ ਬਹੁਤ-ਬਹੁਤ ਨਿਗਾ ਸਵਾਗਤ ਕਰਦਾ ਧੰਨਵਾਦ ਕਰਦਾ ਨਾਲ ਹੀ ਸਾਡੇ ਅਮਨ ਜੀ ਜਿਹੜੇ ਗਊਸ਼ਾਲਾ ਦੇ ਪ੍ਰਧਾਨ ਨੇ ਤੇ ਜਿਹੜੇ ਬਹੁਤ ਹੀ ਧਾਰਮਿਕ ਵਿਚਾਰਾ ਦੇ ਬੰਦੇ ਨੇ ਤੇ ਬਹੁਤ ਧਰਮ ਨਾਲ ਜੁੜੇ ਹੋਏ ਨੇ ਬਹੁਤ ਧਰਮ ਦਾ ਕੰਮ ਕਰਦੇ ਨੇ ਕਦੇ ਯੱਗ ਕਰਵਾਤਾ ਕਦੇ ਕੋਈ ਵੀ ਕੰਮ ਹੈ ਇਹਨਾਂ ਤੋਂ ਬਗੈਰ ਮੇਰੇ ਖਲਚਾ ਮੇਰੇ ਸਾਹਮਣੇ ਕੋਈ ਨੇਪਰੇ ਨਹੀਂ ਹੁੰਦਾ ਹੈ ਸਾਰੇ ਕੰਮ ਧਾਰਮਿਕ ਕੰਮ ਜਿੰਨੇ ਵੀ ਨੇ ਉਹਨਾਂ ਦੇ ਵਿੱਚ ਸਭ ਤੋਂ ਅੱਗੇ ਹੋ ਕੇ ਕੰਮ ਕਰਦੇ ਨੇ ਮੈਂ ਇਹਨਾਂ ਦਾ ਵੀ ਇੱਥੇ ਆਂਦੇ ਉੱਤੇ ਬਹੁਤ-ਬਹੁਤ ਨਿਗਾਹ ਸਵਾਗਤ ਕਰਦਾ ਸਾਡੇ ਅਮਿਤ ਜੀ ਨੇ ਇਹ ਵੀ ਧਾਰਮਿਕ ਵਿਚਾਰਾ ਦੇ ਬੰਦੇ ਨੇ ਧਰਮ ਨਾਲ ਜੁੜੇ ਹੋਏ ਨੇ ਇਹਨਾਂ ਦੇ ਵੀ ਇੱਥੇ ਆਂਦੇ ਉੱਤੇ ਨਿਗਾਹ ਸਵਾਗਤ ਕਰਦਾ ਤੇ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦੀਆਂ ਜਿਨ੍ਹਾਂ ਨੇ ਸਾਨੂੰ ਇਹਨਾਂ ਉੱਪਰ ਉਠਾਇਆ ਹੈ ਇਹ ਪ੍ਰੈਸ ਦੀ ਹੀ ਕਲਮ ਹੈ ਜਿਹੜੀ ਪ੍ਰੈਸ ਦੀ ਕਲਮ ਜਿਹੜੀ ਹੁੰਦੀ ਹੈ ਉਹ ਸਾਰੀ ਦੁਨੀਆ ਦੇ ਵਿੱਚ ਜਾਂਦੀ ਹੈ ਤੇ ਇਹਨਾਂ ਦੇ ਨਾਲ ਹੀ ਸਾਡੇ ਸ਼ਹਿਰ ਦੇ ਵਿੱਚ ਸਾਡਾ ਜਿਹੜਾ ਨਾਮ ਹੈ ਉੱਗਾ ਹੋਇਆ ਤੇ ਰੋਸ਼ਨ ਹੋਇਆ ਤੇ ਮੈਂ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਥੈਂਕ ਯੂ ਕਰਦਾ ਮੈਂ ਸਾਰੇ ਨਾਬਾ ਨਾਸਿਆਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਅੱਜ ਮਹਾਮੈਦੀਪਾਰ ਕਿਰਪਾ ਨਾਲ ਅੱਜ 57ਵਾਂ ਲੰਗਰ ਤੋਰ ਰਹੇ ਨੇ ਸਾਰੇ ਨਾਬਾਂ ਨਵਆਂਸੀਆਂ ਸਹਿਯੋਗ ਨਾਲ ਤੇ ਮਹਾਬੀਦਾਲ ਦੇ ਵਲੰਟੀਅਰ ਨੂੰ ਅਸ਼ੀਰਵਾਦ ਦਿੰਨਾ ਕਿ ਉਹ ਐਦਾਂ ਹੀ ਸਮਾਜ ਸੇਵਾ ਦਾ ਕੰਮ ਕਰਦੇ ਰਹਿਣ ਤੇ ਮਹਾਬੀਦਾਲ ਦਾ ਨਾਮ ਰੋਸ਼ਨ ਕਰਦੇ ਰਹਿਣ ਇਸੇ ਤਰੀਕੇ ਨਾਲ ਮੇਰੇ ਬਹੁਤ ਹੀ ਪੁਰਾਣੇ ਸਾਥੀ ਆ ਦੀ 40 ਸਾਲ ਬਾਅਦ ਸਾਡੀ ਮੁਲਾਕਾਤ ਹੋਈ ਮੱਖਣ ਲਾਲ ਜੀ ਲਲਕਾ ਵਾਰਣ ਜੀ ਹੋ ਸਾਰਿਆਂ ਦਾ ਮੈਂ ਧੰਨਵਾਦ ਕਹਾਂਦਾ ਜਿਨ੍ਹਾਂ ਨੇ ਇੱਥੇ ਪਹੁੰਚ ਕੇ ਮਹਾਬੀਦਾਲ ਨੂੰ ਆਪਣਾ ਅਸ਼ੀਰਵਾਦ ਦਿੱਤਾ ਅੱਜ ਇਸ ਮਹਾਰਕ ਸਮੇਂ ਦੇ ਉੱਤੇ ਆਪਾਂ ਰਾਸ਼ਟਰੀ ਪ੍ਰਧਾਨ ਸਨਾਤਨ ਮਾਹਵੀਰ ਦਲ ਮਾ ਸਨਾਤਨ ਮਾਹਵੀਰ ਦਲ ਅਤੇ ਡਾਕਟਰ ਸਤਪਾਲ ਜੀ ਅਗਰ왈 ਜੀ ਦਾ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਮੈਨੂੰ ਇਸ ਮੌਕੇ ਤੇ ਬੁਲਾ ਕੇ ਸਨਮਾਨ ਦਿੱਤਾ ਤੇ ਨਾਲੇ ਮੈਂ ਇਹਨੂੰ ਵਧਾਈ ਵੀ ਦੇਣਾ ਨਾਬੇ ਦੀ ਸੁਖ ਸ਼ਾਂਤੀ ਵਾਸਤੇ ਨਾਬੇ ਲਈ ਸੁਖ ਸ਼ਾਂਤੀ ਵਾਸਤੇ ਇਥੋਂ ਲੰਗਰ ਪ੍ਰਸ਼ਾ ਲੰਗਰ ਦਾ ਤਿਆਰ ਕਰਕੇ ਤੇ ਨੈਣਾ ਦੇਵੀ ਮਾਤਾ ਦੇ ਜਗਰਤੇ ਦੇ ਲੋਆਂ ਜੈ ਮਾਤਾ ਦੀ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਮੇਰੀ ਮਹਾਮਾਈ ਦਾ ਲੰਗਰ ਚੱਲਿਆ ਹੈ ਵੈਸੇ ਤਾਂ ਮਹਾਵੀਰ ਦਲ ਬਹੁਤ ਕੰਮ ਕਰਦਾ ਪਰ ਸਾਡੇ ਡਾਕਟਰ ਸਾਹਿਬ ਨੇ ਸਤਪਾਲ ਜੀ ਨੇ ਸਾਡੇ ਪੰਜਾਬ ਚ ਹਿੰਦੁਸਤਾਨ ਚ ਬਹੁਤ ਨਾਮ ਖੱਟਿਆ ਹੈ ਬਹੁਤ ਸੇਵਾ ਕਰਦੇ ਨੇ ਸਾਰੇ ਮਹਾਵੀਰ ਦਲ ਨੂੰ ਬਹੁਤ ਬਹੁਤ ਵਧਾਈਆਂ ਮਹਾਮਾਈ ਸਾਹਿਬ ਦੀਆਂ ਮਨੋ ਕਾਮਨਾ ਪੂਰੀਆਂ ਕਰੇ ਜੈ ਕਰਾ ਮਸ ਨੈਣਾ ਦੇ ਵਿਦਾ ਸਾਚੇ ਦਰਬਾਰ ਕੀ